ਨਰੇਸ਼ ਬਾਈ, ਇੱਕ ਗੱਲ ਪੁੱਛਣੀ ਆ ਤੁਹਾਡੇ ਤੋਂ।
ਹਾਂ ਵੀਰੇ, ਪੁੱਛੋ।
ਤੁਹਾਡੀ ਯਾਰੀ ਦੋਸਤੀ ਕਿਵੇਂ ਦੀ ਆ?
ਮੇਰੀ ਯਾਰੀ ਦੋਸਤੀ ਵਧੀਆ, ਯਾਰੀ ਦੋਸਤੀ ਮੇਰੇ ਸਾਰੇ ਵਧੀਆ ਨੇ।
ਵਧੀਆ ਯਾਰ ਦੋਸਤ ਹੈਗੇ ਆ?
ਮੇਰੇ ਨਾਲ ਸਟੱਡੀ ਟਾਈਮ ਤੋਂ ਨਾਲ ਖੜੇ ਹੋਏ ਨੇ, ਮੇਰੇ ਟੱਚ ਹੈਗੇ ਨੇ ਜਿਹੜੇ ਬੇਲੀ ਉਹ ਵੀ ਹੈਗੇ ਨੇ। ਉਸ ਤੋਂ ਬਾਅਦ ਬਿਜ਼ਨਸ ਦੇ ਅਕੋਰਡਿੰਗ ਵੀ ਕਾਫੀ ਜੁੜੇ ਨੇ, ਵਧੀਆ ਨੇ। ਮਤਲਬ ਮੁੱਕਦੀ ਗੱਲ ਕਰਾਂ ਤਾਂ ਨਾਲ ਖੜਨ ਵਾਲੇ ਨੇ, ਮੋਢੇ ਨਾਲ ਮੋਢਾ ਲਾ ਕੇ।
ਅੱਛਾ,
ਵਧੀਆ ਯਾਰ ਬੇਲੀ ਸਾਰੇ ਵਧੀਆ ਨੇ।
ਤੁਹਾਨੂੰ ਕੋਈ ਲੋੜ ਪਏ ਤਾਂ ਸਾਥ ਦਿੰਦੇ ਆ?
ਹਾਂ, ਬਿਲਕੁਲ ਸਾਥ ਦਿੰਦੇ।
ਅੱਛਾ, ਤੇ ਆਪਾਂ ਐਂ ਕਰਦੇ ਆ, ਤੁਹਾਡੀ ਦੋਸਤੀ ਪਰਖਣੀ ਆ ਆਪਾਂ।
ਦੋਸਤੀ ਉਹ ਕਿਵੇਂ?
ਦੋਸਤੀ ਪਰਖਾਂਗੇ। ਤੁਸੀਂ ਯਾਰ ਦੋਸਤ ਨੂੰ ਲਾਓ ਫੋਨ ਤੇ ਉਹਨੂੰ ਕਹਿਣਾ ਵੀ ਪੰਜ ਹਜ਼ਾਰ ਰੁਪਏ ਦੀ ਮੇਰੇ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਪੈ ਗਈ, ਐਮਰਜੈਂਸੀ ਆ, ਤੇ ਹੁਣੇ ਸੈਂਡ ਕਰ।
ਮਤਲਬ ਮੈਂ ਕਿਸੇ ਵੀ ਆਪਦੇ ਯਾਰ ਦੋਸਤ ਨੂੰ ਫੋਨ ਕਰਕੇ ਪੈਸੇ ਟ੍ਰਾਂਸਫਰ ਕਰਾਵਾਂ?
ਹਾਂ। ਹੂੰ।
ਇਹ ਕਿਸੇ ਨੂੰ ਵੀ ਕਰ ਸਕਦਾ?
ਕਿਸੇ ਨੂੰ ਵੀ ਕਰ ਲਓ, ਤੁਹਾਨੂੰ ਜਿਹੜਾ ਲੱਗਦਾ ਵੀ ਇਹ ਦੇ ਸਕਦਾ ਪੈਸੇ, ਮਤਲਬ ਸਾਰੇ ਹੀ ਦੇ ਸਕਦੇ ਆ, ਪੱਕੀ ਯਾਰੀ ਹੈ।
ਹਾਂ, ਸਾਰੇ ਦੇ ਦਿੰਦੇ।
ਹਾਂ, ਫਿਰ ਕਰੋ ਕੋਲ।
ਕਿਸੇ ਨੂੰ ਵੀ ਕਰਦਾ?
ਕਿਸੇ ਨੂੰ ਹੀ ਕਰ ਦੋ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ
ਕਾਲ ਵੇਟਿੰਗ। ਹੈਲੋ ਵੀਰੇ, ਕੀ ਹਾਲ ਹੈ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ।
ਤੇ ਆਪਾਂ ਨਾ ਥੋੜ੍ਹਾ ਜਿਹਾ ਮੈਨੂੰ ਕੰਮ ਪੈ ਗਿਆ ਸੀਗਾ ਤੇ ਮੈਨੂੰ ਨਾ ਪੰਜ ਕੁ ਹਜ਼ਾਰ ਰੁਪਏ ਚਾਹੀਦੇ ਆ।
ਅੱਛਾ, ਕੀ ਹੋ ਗਿਆ?
ਥੋੜ੍ਹਾ ਕੰਮ ਪੈ ਗਿਆ ਸੀ, ਐਮਰਜੈਂਸੀ ਸੀ ਮੈਨੂੰ, ਤੇ ਤੁਸੀਂ ਹੁ ਹੁਣੇ ਟ੍ਰਾਂਸਫਰ ਕਰ ਦਿਓ ਮੈਨੂੰ।
ਅੱਛਾ, ਐਮਰਜੈਂਸੀ ਸੀਗੀ। ਵੀਰੇ, ਆਪਣੇ ਕੋਲ ਹੁਣ ਤਾਂ ਹੋ ਹੋ ਨਹੀਂ ਸਕਦੇ ਕਿਉਂਕਿ ਆਪਣੇ ਨਾ ਸੈਲਰੀ ਨਹੀਂ ਆਈ ਹੈਗੀ ਤੇ ਕਿਸੇ ਕਾਰਨ ਲੇਟ ਹੋ ਗਈ, ਇੱਕ ਤਰੀਕ ਨੂੰ ਹੋਊਗੀ।
ਸੈਲਰੀ ਤਾਂ ਯਾਰ ਇੱਕ ਤਰੀਕ ਨੂੰ ਨਹੀਂ ਆ ਜਾਂਦੀ ਤੇਰੀ, ਹੁਣ ਤਾਂ ਪੰਜ ਤਰੀਕ ਹੋ ਗਈ।
ਆ ਤਾਂ ਜਾਂਦੀ ਹੈ, ਆਪਣੇ ਲੇਟ ਹੋ ਗਈ ਸੈਲਰੀ ਥੋੜ੍ਹਾ ਜਿਹਾ ਨਾ, ਤਾਂ ਕਰਕੇ ਫਿਰ ਹੁਣ ਮੁਸ਼ਕਲ ਨਹੀਂ ਹੋ ਸਕਦੀ।
ਅੱਛਾ,
ਸੋਰੀ। ਹਾਂ।
ਮਤਲਬ ਉਹ ਤੁਸੀਂ ਨਾਲ ਦੇ ਕੋਲ ਕਿਸੇ ਕੋਲ ਫੜ ਕੇ ਦੇ ਦਿਓ ਮੈਨੂੰ ਇੱਕ ਵਾਰੀ।
ਨਾਲ ਦੇ ਕੋਲ ਮੁਸ਼ਕਲ ਹੀ ਹੈ, ਨਹੀਂ ਹੋ ਸਕਦੇ। ਬਾਕੀ ਮੈਂ ਦੇਖਦਾ ਹਾਂ, ਟਰਾਈ ਕਰਕੇ ਦੇਖਦਾ, ਜੇ ਅਕਸਰ ਕਿਸੇ ਕੋਲ ਹੋਏ ਤੇ ਆਪ ਫੜ ਕੇ ਦੇ ਦਾਂਗਾ, ਬਾਕੀ ਹੈ ਨਹੀਂ, ਚਾਂਸ ਹੈ ਨਹੀਂ।
ਓਕੇ।
ਠੀਕ ਹੈ।
ਠੀਕ।
ਦੱਸੋ ਹੁਣ ਆਪਣੇ ਯਾਰਾਂ ਦੋਸਤਾਂ ਬਾਰੇ ਕੀ ਕਹਿਣਾ ਚਾਹੋਗੇ?
ਯਾਰ ਦੋਸਤਾਂ ਬਾਰੇ ਕੀ ਕਹਿਣਾ ਚਾਹਾਂਗਾ ਵੀ ਮਤਲਬ ਸਾਰੇ ਵਧੀਆ ਨੇ ਯਾਰ ਦੋਸਤ ਤਾਂ, ਪਰ ਚਲੋ ਅਮ ਪੈਸੇ ਟ੍ਰਾਂਸਫਰ ਨਹੀਂ ਕੀਤੇ।
ਹੂੰ।
ਇਸ ਤੋਂ ਆਪਾਂ ਇਹੀ ਸਬਕ ਲੈ ਸਕਦੇ ਹਾਂ ਵੀ ਯਾਰੀ ਦੋਸਤੀ ਜੋ ਵੀ ਹੈ ਜਾਂ ਰਿਸ਼ਤੇਦਾਰੀ ਜੋ ਵੀ ਆਪਣੇ, ਜਿਹਨੂੰ ਆਪਾਂ ਆਪਣੇ ਸਮਝਦੇ ਹਾਂ, ਅਗਰ ਆਪਣੀ ਜੇਬ 'ਚ ਪੈਸੇ ਹੈ ਤਾਂ ਸਾਰਾ ਜਹਾਨ ਹੀ ਆਪਣਾ।
ਹੂੰ।
ਅਗਰ ਆਪਣੀ ਜੇਬ 'ਚ ਪੈਸੇ ਨਹੀਂ ਨਾ, ਤਾਂ ਫਿਰ ਕੋਈ ਵੀ ਨਹੀਂ ਹੈ।
ਸਹੀ ਗੱਲ। ਬਿਲਕੁਲ ਸਹੀ ਗੱਲ ਹੈ।
ਹਾਂ, ਇਸ ਗੱਲ ਦਾ ਮੈਨੂੰ ਅੱਜ ਅਹਿਸਾਸ ਹੋ ਗਿਆ ਕਿ ਪੈਸੇ ਤੋਂ ਬਿਨ- ਬਿਨਾਂ ਇਹ ਦੁਨੀਆ ਆਪਣੀ ਨਹੀਂ ਹੈ।
ਹੂੰ। ਸਹੀ ਗੱਲ ਹੈ।
ਕੀ ਮੈਸੇਜ ਦੇਣਗੇ ਹੁਣ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਪਿਆਰੇ ਪਿਆਰੇ ਮੈਂ ਕਮੈਂਟ ਕਰਕੇ ਦੱਸਿਆ ਜੀ। ਬਾਕੀ ਅੱਜ ਦਾ ਜਿਹੜੇ ਹਾਲਾਤ ਨੇ ਉਹ ਉਸ ਦੇ ਹਿਸਾਬ ਨਾਲ ਪੈਸਾ ਹੀ ਸਾਰਾ ਕੁਛ ਹੈ। ਅਗਰ ਪੈਸਾ ਤੁਹਾਡੀ ਜੇਬ 'ਚ ਹੈ ਤਾਂ ਸਾਰਾ ਜਹਾਨ ਤੁਹਾਡੇ ਨਾਲ ਤੁਹਾਡਾ ਹੈ। ਅਗਰ ਤੁਹਾਡੇ ਜੇਬ 'ਚ ਪੈਸੇ ਨਹੀਂ ਨਾ, ਤੁਹਾਡਾ ਕੋਈ ਵੀ, ਤੁਹਾਡਾ ਆਪਦਾ ਵੀ ਤੁਹਾਡਾ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ।